ਸ੍ਰੀ ਰਾਗ ਮਹੱਲਾ ਪਹਿਲਾ। ਪਹਿਲਾ ਪਹਿਰਾ ਰੈਣ ਕੈ ਵਣਜਾਰਿਆ ਮਿੱਤਰਾ।
ਇਹ ਸ਼ਲੋਕ ਜਦੋਂ ਮੁਰਦੇ ਨੂੰ ਕੋਲੇ ਲਿਆਏ ਨੇ ਬੱਚੇ ਨੂੰ ਬਣਜਾਰੇ ਭਾਈ ਮਰਦਾਨੇ ਨੂੰ, ਉਸ ਵੇਲੇ ਮਹਾਰਾਜ ਕਿਹਾ, ਮਰਦਾਨੇ ਇਹਨਾਂ ਦਾ ਗੁਜ਼ਰ ਗਿਆ ਹੈ, ਬੜਾ ਸੰਸਾ ਇਹਨਾਂ ਨੂੰ ਪੈ ਗਿਆ ਹੈ, ਇਹ ਤੋਂ ਕੋਲ ਚੱਲੇਗੀ, ਸਿੱਖ ਹੋਣਗੇ ਸਾਡੇ। ਇਹ ਬਚਨ ਕਹਿ ਕੇ ਮਹਾਰਾਜ ਨੂੰ ਬੱਚਾ ਜਿਉਂਦਾ ਕਰਤਾ ਸੀ। ਉਥਾਨਕਾ 'ਚ ਜ਼ਿਕਰ ਆਉਂਦਾ, ਨਾਨਕ ਪ੍ਰਕਾਸ਼ ਦਾ ਪਹਿਲਾਂ ਹੀ ਪਹਿਰ ਲਿਖਿਆ ਹੋਇਆ ਜਿਹੜਾ ਹੈ, ਜਿਹਦੀ ਸਾਖੀ ਇੰਨੀ ਹੈ ਉਹਨਾਂ ਦੇ ਮਰਨ ਦਾ। ਇਹਦੇ ਵਿੱਚ ਸਾਧ ਸੰਗਤ ਜੀ ਉਥਾਨਕਾ ਵਿੱਚ ਆਉਂਦਾ, ਉਹ ਬੱਚੇ ਨੂੰ ਜਿਉਂਦਾ ਕੀਤਾ ਸੀ ਮਹਾਰਾਜ ਨੇ। ਜਿਉਂਦਾ ਕਰਕੇ ਉਹਨਾਂ ਦੀ ਕੋਲ ਇਸ ਪ੍ਰਕਾਰ ਮੱਖਣ ਸ਼ਾਹ ਲਵਾਣੇ ਦੀ, ਲੱਖੀ ਸ਼ਾਹ ਇੱਕ ਸਾਰੇ ਉਸ ਕੋਲ ਤੋਂ ਤਾਂਬੇ ਚ ਹੋਏ। ਗੁਰੂ ਨਾਨਕ ਪਾਤਸ਼ਾਹ ਦੇ ਸਰੂਪ ਦਾ ਪ੍ਰਗਟ ਕਰਨਾ ਤੇ ਮਹਾਰਾਜ ਘਰ ਦੇ ਸੰਸਕਾਰ ਦੀ ਸੇਵਾ ਉਹਨਾਂ ਵੱਲੋਂ ਮਹਾਰਾਜ ਕਰਾਈ, ਸਿੱਖੀ ਬਖਸ਼ੀ ਸੱਚੇ ਪਾਤਸ਼ਾਹ ਨੇ। ਸੰਤ ਪ੍ਰੇਮ ਸਿੰਘ ਵੀ ਬਹੁਤ ਸਾਰੇ ਲਵਾਣਿਆਂ ਨੂੰ ਅੰਮ੍ਰਿਤ ਦਾਨ ਕਰਾਇਆ।
ਸ੍ਰੀ ਰਾਗ ਮਹੱਲਾ ਪਹਿਲਾ। ਪਹਿਲਾ ਪਹਿਰਾ ਰੈਣ ਕੈ ਵਣਜਾਰਿਆ ਮਿੱਤਰਾ।
ਸਤਿਗੁਰੂ ਮਹਾਰਾਜ ਸਾਹਿਬ ਜੀ ਫਰਮਾਉਂਦੇ ਨੇ, ਹੇ ਜੀਵ ਰੂਪੀ ਬੰਜਾਰੇ, ਪਹਿਲੀ ਉਮਰ ਦੇ ਪਹਿਰ ਹਿੱਸੇ ਦੇ ਵਿੱਚ
ਬਾਲਕ ਬੁੱਧ ਅਚੇਤ,
ਇੱਕ ਹੁਣ ਗਰਭ ਦੀ ਅਵਸਥਾ ਛੱਡਤੀ ਹੈ, ਦੂਜੇ 'ਚ ਬਾਲਕ ਅਵਸਥਾ ਤੋਂ ਸ਼ੁਰੂ ਕਰ ਲਿਆ। ਫਿਰ ਜੀ ਬਾਲਕ ਅਵਸਥਾ ਦੇ ਵਿੱਚ ਅਚੇਤ ਬੁੱਧੀ ਹੁੰਦੀ ਹੈ, ਭੁੱਲਿਆ ਰਹਿੰਦਾ, ਪਰਮੇਸ਼ਰ ਨੂੰ ਯਾਦ ਨਹੀਂ ਕਰਦਾ, ਲਿਵ ਟੁੱਟ ਜਾਂਦੀ ਹੈ ਤੇਰੀ। ਦੇਖ ਕਹਿੰਦੇ ਬਾਲਕ ਅਚੇਤ ਹੈ, ਕੋਈ ਸਮਝ ਨਹੀਂ, ਵੱਡਾ ਹੋ ਕੇ ਆਪੇ ਸਿਆਣਾ ਸਮਝ ਜੀ, ਕਿਉਂ ਅਚੇਤ ਭੁੱਲਿਆ ਹੀ ਰਹਿੰਦਾ ਹੈ, ਪਰਮੇਸ਼ਰ ਨੂੰ ਚੇਤੇ ਨਹੀਂ ਕਰਦਾ। ਫੇਰ ਵੀ ਦੇਖ ਲਓ, ਧੰਨੇ ਸੇਵਿਆ ਬਾਲ ਬੁੱਧ, ਧੰਨੇ ਨੂੰ ਬਾਲਕ ਅਵਸਥਾ ਜੀ ਪਾ ਲਿਆ। ਅਤੇ ਤਰਲੋਚ ਇਸੇ ਪ੍ਰਕਾਰ ਭਰੂਣ ਕੋ ਮਿਲੇ ਹਰ ਨਿਸੰਗ, ਭਰੂਣ ਵੀ ਬਾਲਕ ਵਸ ਪੰਜ ਵਰ ਕੋ ਨਾਥ ਤੋਂ ਬਾਰਕ, ਹਰ ਸਿਮਰਤ ਅਮਰ ਅਕਾਰੇ। ਤੇ ਤੂੰ ਵਾਹਿਗੁਰੂ ਦੇ ਚੇਤੇ ਕਰਨ ਵਾਲਾ ਅਚੇਤ ਬੁੱਧੀ ਵਾਲਾ ਬਣਿਆ ਫਿਰਦਾ, ਭੁੱਲਿਆ ਫਿਰਦਾ, ਯਾਦ ਨਹੀਂ ਕਰਦਾ।
ਖੀਰ ਪੀਐ ਖੇਲਾਈਐ ਵਣਜਾਰਿਆ ਮਿੱਤਰਾ।
ਹੇ ਜੀ ਤੂੰ ਖੀਰ ਦੁੱਧ ਪੀਂਦਾ ਹੈ ਅਤੇ ਦੁੱਧ ਪਿਆ ਕੇ ਮਾਤਾ ਖਿਲਾਉਂਦੀ ਰਹਿੰਦੀ ਹੈ, ਹੋਰ ਭੈਣਾਂ ਅਤੇ ਹੋਰ ਪਰਿਵਾਰ ਦੇ ਲੋਕ ਖਿਲਾਉਂਦੇ ਰਹਿੰਦੇ ਹਨ।
ਮਾਤ ਪਿਤਾ ਸੁਤ ਹੇਤ,
ਮਾਂ ਦਾ ਪਿਓ ਦਾ ਬਾਹਲਾ ਪੁੱਤਰ ਜਾਣ ਕੇ ਹੁੰਦਾ ਵੀ ਸਾਡੀ ਕੁਲ ਦਾ ਦਰਦ ਪਏ, ਸਾਡੀ ਕੁਲ ਨੂੰ ਦੁਨੀਆਂ ਦੇ ਵਿੱਚ ਕਾਇਮ ਰੱਖਣ ਵਾਲਾ, ਸਾਡੀ ਇਹ ਕੁਲ ਚਲਾਉਣ ਵਾਲਾ ਹੈ, ਹਿੱਤ ਕਰਦੇ ਆ। ਪਰ ਹੋਵੇ ਸਰਬਣ ਬਿਰਲਾ ਕੋਈ, ਕੋਈ ਕੋਈ ਸਰਬਣ ਕੇ ਬਹਿੰਦੀ ਚੱਕ ਕੇ ਅੰਦਲੇ ਤੇ ਅੰਦਲੀ ਨੂੰ ਤੁਰਿਆ ਫਿਰਦਾ ਸੀ। ਇਸ ਪ੍ਰਕਾਰ ਦਾ ਮਾਂ ਪਿਓ ਦੀ ਸੇਵਾ ਕਰਨ ਵਾਲਾ ਕੋਈ ਹੁੰਦਾ ਹੈ। ਮਾਂ ਪਿਓ ਨੂੰ ਕੁੱਟਣ ਵਾਲੇ ਤੇ ਉਹਨਾਂ ਤੇ ਦੌਲਤ ਖੋਹ ਕੇ ਖਾ ਖੁੰਝਣ ਵਾਲੇ, ਸਾਰੀਆਂ ਜ਼ਮੀਨਾਂ ਨੂੰ ਧਰ ਕੇ ਤੇ ਮਗਰੋਂ ਸਾਧ ਸੰਗਤ ਦੀ ਡੰਡੇ ਵਜਾਉਣ ਵਾਲੇ ਸਿੱਖ ਦੇ ਬਥੇਰੇ ਬਣੇ ਫਿਰਦੇ ਵੇਖੀ ਦੇ ਆ। ਤੇ ਕੋਈ ਕੋਈ ਭਾਗਾਂ ਵਾਲਾ ਹੁੰਦਾ ਹੈ, ਉਹ ਮਾਂ ਪਿਓ ਤਾਂ ਬਥੇਰਾ ਮੋਹ ਕਰਦੇ ਉਹਨਾਂ ਦੇ ਨਾਲ।
ਮਾਤ ਪਿਤਾ ਸੁਤ ਨੇਹ ਕਨੇਰਾ।
ਮਾਤਾ ਪਿਤਾ ਦਾ ਪੁੱਤਰ ਜਾਣ ਕੇ ਬਾਹਲਾ ਨਹੀਂ ਹੁੰਦਾ ਹੈ।
ਮਾਇਆ ਮੋਹ ਸਗਾਈ।
ਇਹ ਸਾਰਾ ਮਹਾਰਾਜ ਕਹਿੰਦੇ ਮਾਇਆ ਦਾ ਮੋਹ ਹੀ ਹੈ ਭਾਈ।
ਸਾਰੀ ਸ੍ਰਿਸ਼ਟੀ ਦਾ ਆਜ ਰਿਹਾ ਹੈ, ਆ ਰਿਹਾ ਹੈ। ਚਿੜੀਆਂ ਦੇ ਚੋਗਾ ਚੁੰਝ ਨਾਲ ਦਿੰਦੀਆਂ ਹਨ, ਉਹਨਾਂ ਵਿਚਾਰੀਆਂ ਨੂੰ ਕਿਹੜਾ ਇਹਨਾਂ ਦੇ ਕੋਲ ਹਲ ਬਹਾਉਣਾ, ਕਿਹੜੀ ਦੁਕਾਨ ਕਰਾਉਣੀ ਹੈ। ਇਹ ਮਾਇਆ ਦਾ ਮੋਹ ਹੀ ਹੈ, ਸਾਰੀ ਸ੍ਰਿਸ਼ਟੀ ਦਾ ਆਇਆ ਹੋਇਆ ਮਾਇਆ, ਇਹ ਮੋਹ ਦੇ ਨਾਲ ਸਾਰਿਆਂ ਦੀ ਪਾਲਣਾ ਹੋ ਰਹੀ ਹੈ।
ਸੰਜੋਗੀ ਆਇਆ ਕਿਰਤ ਕਮਾਇਆ,
ਇਹ ਜੀਵ ਜਿਹੜੇ ਤੈਂ ਕਿਰਤ ਕਮਾਏ ਉਹਨੇ ਪਿੱਛੇ ਕਰਮ, ਉਹਨਾਂ ਕਰਮਾਂ ਦਾ ਸੰਜੋਗੀ ਹੋ ਕੇ ਤੈਨੂੰ ਇਹ ਦੇਹ ਮਿਲੀ ਹੈ, ਦੁਨੀਆ ਵਿੱਚ ਆਇਆ ਹੈ। ਹੁਣ ਜਿਹਾ ਜਿਹਾ ਤੈਂ ਕਿਰਤ ਅੱਗੇ ਨੂੰ ਕਮਾਇਆ ਕਮਾਵੇਂਗਾ,
ਕਰਨੀ ਕਾਰ ਕਰਾਈ।
ਉਹ ਉਸ ਪ੍ਰਕਾਰ ਦੀ ਭਾਈ ਕਰਨੀ ਦਾ ਫਲ ਪਾਵੇਂਗਾ। ਇਹ ਪਹਿਲਾਂ ਕਿਰਤ ਕੀਤੇ ਕਰਮਾਂ ਦੇ ਕਮਾਇਆਂ ਅਨੁਸਾਰ ਸੰਜੋਗੀ ਹੋ ਕੇ ਇਹ ਦੇਹ ਵਿੱਚ ਆਇਆ ਹਾਂ। ਹੁਣ ਜਿਹੀ ਜੀ ਕਰਨੀ ਪਰਾਲਬਧ ਅਨੁਸਾਰ ਕਰਨੀ ਦੇਹ ਦੇ ਨਾਲ ਕਾਰ ਕਮਾਵੇਂਗਾ, ਉਹੀ ਜੀ ਤੇਰੇ ਤਾਈਂ ਫਲ ਦੇਣ ਵਾਲੀ ਕਰਨੀ ਹੋਵੇਗੀ। ਕਾਰ ਕਰਾਈ ਹੋਈ ਜਿਹੜੀ ਤੇਰੇ ਪਾਸੋਂ ਹੈ, ਉਹਦਾ ਫਲ ਤੈਨੂੰ ਉਹੋ ਜਿਹਾ ਚੰਗਾ ਮੰਦਾ ਮਿਲੇਗਾ। ਤੇ ਜਿਹੀ ਕਾਰ ਕਰਾਈ ਸੰਚਿਤ ਕਰਮਾਂ ਦੇ ਪ੍ਰੇਰਿਆਂ ਨੇ ਜਿਹੋ ਜਿਹੀ ਕਾਰ ਜੀਆਂ ਦੇ ਪਾਸੋਂ ਕਰਾਈ ਹੈ, ਕਈ ਸਤਸੰਗੀ ਹੈ, ਕਈ ਸਤਸੰਗੀ ਹੁੰਦੇ ਮਗਰੋਂ ਕੁਸੰਗੀ ਹੋ ਜਾਂਦੇ ਹੈ, ਵਿਗੜ ਜਾਂਦੇ ਹੈ, ਆਪਣੇ ਸੁਭਾਅ ਨੂੰ ਸਾਂਭ ਕੇ ਨਹੀਂ ਰੱਖਦੇ, ਭੈੜੇ ਹੋ ਜਾਂਦੇ ਹੈ। ਇਹ ਜਿਹੀ ਜਿਹੀ ਕਰਨੀ ਸਰੀਰ ਨਾਲ ਕਾਰ ਕਰਾਈ ਹੈ, ਉਹ ਫਲ ਜ਼ਰੂਰ ਮਿਲੇਗਾ।
ਰਾਮ ਨਾਮ ਬਿਨ ਮੁਕਤ ਨਾ ਹੋਈ,
ਪਰਮੇਸ਼ਰ ਦੇ ਨਾਮ ਤੋਂ ਬਗੈਰ ਕਿਸੇ ਦੀ ਮੁਕਤ ਹੁਣ ਤੱਕ ਹੋਈ ਨਹੀਂ, ਨਾ ਹੁੰਦੀ ਹੈ ਨਾ ਹੋਵੇਗੀ।
ਬੂਡੀ ਦੂਜਾ ਹੇਤ।
ਸਾਰੀ ਦੁਨੀਆ ਜਿਹੜੀ ਦੂਜੇ ਪਦਾਰਥਾਂ 'ਚ ਹਿੱਤ ਲਾ ਕੇ ਡੁੱਬ ਚੁੱਕੀ ਹੈ ਸੰਸਾਰ ਸਮੁੰਦਰ 'ਚ।
ਕਹੋ ਨਾਨਕ ਪ੍ਰਾਣੀ ਪਹਿਲਾ ਪਹਿਰਾ,
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਹੇ ਪੁਰਾਣਾ ਧਾਰੀ ਜੀਵ, ਉਮਰ ਦਾ ਇਹ ਪਹਿਲਾ ਹਿੱਸਾ ਤੇਰਾ ਪਹਿਰ ਹੈ।
ਚੇਤਹਿ ਹਰ ਚੇਤ।
ਜੇ ਵਾਹਿਗੁਰੂ ਨੂੰ ਚੇਤੇ ਕਰੇਂਗਾ ਤਾਂ ਮੁਕਤ ਹੋਵੇਂਗਾ, ਨਹੀਂ ਛੁਟਕਾਰਾ ਨਹੀਂ ਤੇਰਾ ਹੋਣਾ ਹੈ।
ਦੂਜਾ ਪਹਿਰਾ ਰੈਣ ਕਾ ਵਣਜਾਰਿਆ ਮਿੱਤਰਾ,
ਹੇ ਜੀਵ ਰੂਪੀ ਬੰਜਾਰੇ ਮਿੱਤਰ, ਦੂਜਾ ਪਹਿਰ ਉਮਰ ਰੂਪੀ ਰਾਤ ਦਾ ਜਦੋਂ ਪ੍ਰਾਪਤ ਹੋਇਆ,
ਧਰ ਜੋਵਨ ਮੈ ਮਤ।
ਉਸ ਵੇਲੇ ਗਿਆਨੀ ਭਰ ਗਈ ਤੇਰੀ ਤੇ ਮੈਂ ਸ਼ਰਾਬ ਪੀ ਕੇ ਮਤ ਮਸਤ ਹੋਇਆ ਰਹਿੰਦਾ, ਗੰਦੀਆਂ ਗੱਲਾਂ 'ਚ ਡਿੱਗਦਾ ਫਿਰਦਾ, ਕੁੱਤੇ ਮੂੰਹ ਤੇ ਧਾਰਾਂ ਮਾਰਦੇ ਆ, ਇਹੋ ਜਿਹਾ ਭੈੜੇ ਆਚਾਰ ਤੇਰੇ ਹੋ ਰਹੇ ਆ। ਭਰ ਜੋਬਨ ਜਿਹੜੀ ਜਵਾਨੀ ਭਰ ਗਈ, ਉਹ ਹੀ ਮੈਂ ਨਾ ਫਾਰਸੀ ਸ਼ਰਾਬ ਦਾ। ਇਹ ਸ਼ਰਾਬ ਪੀ ਕੇ ਤੂੰ ਕਮਲਾ ਹੋ ਗਿਆ, ਜਵਾਨੀ ਵਿੱਚ ਸ਼ਰਾਬ ਪੀ ਕੇ, ਪ੍ਰਤੱਖ ਵੀ ਬੋਤਲ ਬੋਤਲ ਪੀ ਕੇ, ਇੱਕ ਮਹਿਤੇ ਦਾ ਸੀ ਕਿ ਮੈਂ ਬੋਤਲ ਪੀਣੀ ਹੈ, ਉੱਥੇ ਹੀ ਗੁੱਟ ਹੋ ਕੇ ਮਰ ਗਿਆ ਦੁਕਾਨ ਤੇ। ਇਸ ਪ੍ਰਕਾਰ ਜਵਾਨੀ ਭਰੀ ਵਿੱਚ ਸ਼ਰਾਬ ਵਿੱਚ ਹੀ ਕਮਲਾ ਹੋਇਆ ਰਹਿੰਦਾ ਹਰ ਵਕਤ।
ਅਹਨਿਸ ਕਾਮ ਵਿਆਪਿਆ ਵਣਜਾਰਿਆ ਮਿੱਤਰਾ,
ਇਹ ਜੀਵ ਰੂਪੀ ਬੰਜਾਰੇ ਚੇਤਨ ਦੀ ਅੰਸ਼ ਹੋਣੇ ਕਰਕੇ ਮਿੱਤਰ, ਇਹ ਕਾਮ ਤੈਨੂੰ ਐਸਾ ਮਗਰ ਪਿਆ ਪ੍ਰੇਤ, ਜਵਾਨੀ ਵਿੱਚ ਰਾਤ ਨੂੰ ਕਾਮ ਦੇ ਵਿੱਚ ਭੋਗਾਂ ਵਿੱਚ ਹੀ ਲੱਗਿਆ ਰਹਿੰਦਾ ਹੈ।
ਅੰਧਲੇ ਨਾਮ ਨਾ ਚਿੱਤ।
ਇਹ ਅੰਨ੍ਹਿਆ ਮਨ ਬੁੱਧ ਰੂਪੀ ਨੇਤਰਾਂ ਦੀ ਵਿਚਾਰ ਰੂਪੀ ਨਿਗਾਹ ਹੋਣੀ, ਪਰਮੇਸ਼ਰ ਤੇਰੇ ਨਾਮ ਪਰਮੇਸ਼ਰ ਦਾ ਚੇਤੇ ਹੀ ਨਹੀਂ ਆਉਂਦਾ।
ਰਾਮ ਨਾਮ ਘਟ ਅੰਤਰ ਨਾਹੀ।
ਤੇਰੇ ਹਿਰਦੇ ਦੇ ਅੰਦਰ ਪਰਮੇਸ਼ਰ ਰਾਮ ਦਾ ਨਾਮ ਨਹੀਂ ਨਾ ਹੈ ਬਸਿਆ ਹੋਇਆ।
ਹੋਰ ਜਾਣੈ ਰਸ ਕਸ ਮੀਠੇ।
ਹੋਰ ਰਸ ਪਾਰਾ ਕਦੇ ਸੋਧ ਕੇ ਖਾ ਲਿਆ, ਕਦੇ ਹੋਰ ਕੋਈ ਚੀਜ਼ਾਂ ਖਾ ਲਈਆਂ, ਇਸ ਪ੍ਰਕਾਰ ਰਸਾਂ ਕਸਾਂ ਨੂੰ ਕੱਸ ਕੇ ਕਰ ਅਰ ਕੱਢ ਕੱਢ ਕੇ ਖਾ ਲਏ। ਇਹਨਾਂ ਨੂੰ ਚੀਤਿਆਂ ਦੇ ਲਹੂ ਪੀ ਲਏ, ਕੁੱਕੜਾਂ ਦੇ ਬੱਚਿਆਂ ਦੇ, ਇਹਨਾਂ ਰਸਾਂ ਕਸਾਂ ਨੂੰ ਮਿੱਠੇ ਜਾਣਦਾ, ਪਿਆਰੇ ਜਾਣਦਾ।
ਗਿਆਨ ਧਿਆਨ ਗੁਣ ਸੰਜਮ ਨਾਹੀ।
ਨਾ ਤੇਰੇ ਅੰਦਰ ਨਿਰਗੁਣ ਸਰੂਪ ਦਾ ਗਿਆਨ ਹੈ, ਨਾ ਤੇਰੇ ਅੰਦਰ ਸਰਗੁਣ ਸਰੂਪ ਦਾ ਧਿਆਨ ਹੈ, ਨਾ ਸਤ ਸੰਤੋਖ ਹੈ, ਅੰਦਰ ਤੇਰੇ ਗੁਣ ਹਨ, ਨਾ ਸੰਜਮ ਇੰਦਰੀਆਂ ਨੂੰ ਕੋਈ ਰੋਕਣ ਜਾਣਦਾ ਹੈ, ਦਮਨ ਕਰਦਾ। ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ, ਇਹ ਸਾਧਨ ਵੀ ਤੇਰੇ ਅੰਦਰ ਹੈ ਨਹੀਂ ਗੇ।
ਜਨਮ ਮਰਹੋਗੇ ਝੂਠੇ।
ਇਹ ਝੂਠੇ ਪੁਰਖ ਜੰਮਦੇ ਮਰਦੇ ਰਹੋਗੇ, ਝੂਠ 'ਚ ਲੱਗੇ ਹੋਏ ਹੋ, ਇਸ ਪ੍ਰਕਾਰ ਮੁਕਤ ਨਹੀਂ ਹੋ ਸਕੋਗੇ।
ਤੀਰਥ ਵਰਤ ਸੁਚ ਸੰਜਮ ਨਾਹੀ।
ਕੋਈ ਤੀਰਥ ਪੂਰੇ ਸਤਿਗੁਰੂ ਹੈ, ਸਤਿਗੁਰੂ ਤੀਰਥਾਂ ਦੀ ਪਹਿਲ ਨਹੀਂ ਕੀਤੀ ਅਤੇ ਵਰਤ ਰੱਖਣਾ ਸੀ, ਵੱਡਿਆਂ ਨੂੰ ਪਿਤਾ ਸਮਝਣਾ ਸੀ, ਛੋਟਿਆਂ ਨੂੰ ਭਰਾ ਸਮਝਣਾ ਸੀ, ਇਸ ਵਰਤ 'ਚ ਰਹਿਣਾ ਸੀ। ਹਰ ਇੱਕ ਨੂੰ ਬੁਰਾ ਸਮਝਣਾ, ਆਪ ਨਾਲ ਨੀਵੇਂ ਸਮਝਣਾ, ਇਹ ਤੁਹਾਡੇ ਅੰਦਰ ਗੁਣਾਂ ਰੂਪੀ ਵਰਤ ਵੀ ਹੈ ਨਹੀਂ। ਇਕਾਦਸ਼ੀਆਂ ਆਪ ਕਹਿੰਦੇ ਵਰਤ ਬਣੇ ਤੂੰ ਕਿੰਨੇ ਰੱਖਦਾ ਹੋਵੇਂ। ਇਕਾਦਸ਼ੀਆਂ ਦੇ ਵਰਤ ਕਹਿੰਦੇ ਪੰਜ ਹਜ਼ਾਰ ਵਰਾ ਧਾਰ ਗਿਆ ਭਾਰਗਵ ਮੁਨੀ ਕਹਿੰਦਾ ਹੈ, ਸ਼ੁਕਰਾਚਾਰਜ ਨੂੰ ਪਿਤਾ ਮੈਂ ਰੱਖੇ, ਫਿਰ ਮੈਂ ਕਿਹੜੇ ਦੀ ਜੂਨ ਨੂੰ ਪ੍ਰਾਪਤ ਹੋਇਆ। ਸੋ ਗੱਲ ਦੱਸ ਜਿਵੇਂ ਮੇਰੀ ਮੁਕਤ ਹੋਵੇ। ਸੋ ਵਰਤ ਜਿਹੜਾ ਰੱਖਣਾ ਹੈ, ਇਹ ਵਰਤ ਸਾਹਿਬ ਸਿੰਘ ਜੀ ਕਾਮ ਕ੍ਰੋਧ ਵੱਲੋਂ ਇੱਕ ਨੂੰ ਸਕੋਚ ਕੇ ਰੱਖਣਾ, ਇਹ ਵਰਤ ਨਹੀਂ ਹੈ। ਤੀਰਥ ਸਤਿਗੁਰਾਂ ਦੀ ਸੇਵਾ ਕਰਨ ਰੂਪ ਨਹੀਂ ਹੈ। ਅਤੇ ਸੁਚਮ ਰਹਿਤ ਮਰਜ਼ਾਦਾ ਰੱਖਣੀ ਜਿਹੜੀ ਹੈ, ਇਸ ਪਰਤਿਆ ਰੂਪ ਨਾ ਪੇਖੈ ਨੇਤਰ ਹਰ, ਇਸ ਪ੍ਰਕਾਰ ਦਾ ਸੁਭਾਅ ਜਿਹੜਾ ਵਰਤਣਾ ਹੈ, ਇਸ ਪ੍ਰਕਾਰ ਕਰਨ ਸੁਣੇ ਕਾਹੂ ਕੀ ਨਿੰਦਾ, ਇਹ ਸੁਚਮ ਨਹੀਂ ਹੈ। ਇਹ ਸੰਯਮ ਜਮ ਨੇ ਮਾਰਕ ਇੰਦਰੀਆਂ ਦਾ ਦਮਨ ਨਹੀਂ, ਸਾਧਨ ਨਹੀਂ ਹੈ।
ਕਰਮ ਧਰਮ ਨਹੀਂ ਪੂਜਾ।
ਨਿਸ਼ਕਾਮ ਕਰਮ ਵੀ ਹੈ ਨਹੀਂ, ਧਰਮ ਵੀ ਗੁਰੂ ਸਾਹਿਬ ਦੇ ਦੱਸੇ ਹੋਏ ਕਿ ਨਿਸ਼ਚਾ ਨਹੀਂ ਤੈਨੂੰ ਨਿਸ਼ਕਾਮ ਧਰਮਾਂ ਦੇ ਸਹਿ ਸੰਸਕਾਰ ਦੇ ਸਹਿਜ ਰਿਹਾ ਨਹੀਂ ਤੇਰਾ, ਤੇ ਨਾ ਗੁਰੂ ਸਾਹਿਬ ਦਾ ਕਦੇ ਪੂਜਨ ਧਿਆਨ ਨਾਲ ਤੂੰ ਕਰਦਾ, ਮਾਰੂ ਅੰਤਰਜਾਮੀ ਜਾਣ ਕੇ ਪੂਜਨ ਨਹੀਂ ਕਰਦਾ। ਸਤਿਗੁਰਾਂ ਦੇ ਅੱਗੇ ਸਾਧਕਾਂ ਵਾਂਗੂ ਆ ਕੇ ਬਹਿ ਜਾਂਦੇ, ਪਰ ਜਦੋਂ ਜਾਂਗੇ ਕਹੇ ਉੱਠੋ ਮੇਰੇ ਭਾਈ ਬਹਿ ਜਾ ਘੁਸਰ ਬਗਲਾਰੇ, ਉਦੋਂ ਖੂੰਜੇ ਹੋ ਕੇ ਬਹਿ ਜਾਂਦੇ। ਜਦੋਂ ਕੋਈ ਮਿਲਣੀ ਹੋਵੇ ਚੀਜ਼ ਉਹਦੇ ਅੱਗੇ ਹੱਥਾਂ ਪਸਾਰ ਲੈਣਾ ਗੱਫਾ ਲੈਣ ਵਾਸਤੇ, ਇਹੀ ਤੇਰੀ ਹਾਲਤ ਹੈ। ਸਤਿਗੁਰਾਂ ਨੂੰ ਤਨ ਮਨ ਧਨ ਦੇ ਕੇ ਪੰਜਾਂ ਪਿਆਰਿਆਂ ਨੇ ਆਪਦਾ ਤਨ ਮਨ ਧਨ ਦੇ ਕੇ ਪੂਜਿਆ ਸੀ, ਉਹ ਪੂਜਾ ਵੀ ਨਹੀਂ ਕਰਨੀ ਜਾਣਦਾ।
ਨਾਨਕ ਭਾਉ ਭਗਤ ਨਿਸਤਾਰਾ।
ਸਤਿਗੁਰੂ ਜੀ ਕਹਿੰਦੇ ਸਾਧਨ ਤਾਂ ਚੰਗੇ ਆ, ਤੀਰਥਾਂ ਦੀ ਯਾਤਰਾ ਕਰਨੀ ਵੀ, ਹੋਰ ਨਾ ਨਾ ਵਰਤ ਆਦਿਕ ਰੱਖਣੇ ਵੀ, ਸਿੱਕਮ ਰੱਖਣੀ ਵੀ, ਇੰਦਰੀਆਂ ਦਮਨ ਕਰਨਾ ਵੀ, ਚੰਗੇ ਕਰਮ ਨਿਤ ਨਿਮਿਤ ਆਦਿਕ, ਧਰਮ ਜੱਗ ਆਦਿਕ, ਪੂਜਾ ਆਦਿਕ, ਪਰ ਭਗਤ ਨਿਸਤਾਰਾ ਨਹੀਂ ਇਹਦੇ ਨਾਲ ਹੁੰਦਾ। ਇਹਦੇ ਨਾਲ ਅੰਤःਕਰਨ ਦੀ ਸਿੱਧੀ ਤਾਂ ਹੋ ਜਾਂਦੀ ਹੈ। ਨਾਨਕ ਭਾਵ ਭਗਤ ਨਿਸਤਾਰਾ, ਪ੍ਰੇਮਾ ਭਗਤੀ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਸੰਸਾਰ ਤੋਂ ਤਰਨਾ ਹੁੰਦਾ ਹੈ।
ਦੁਬਿਧਾ ਵਿਆਪੈ ਦੂਜਾ।
ਜਿਹੜੇ ਭਾਈ ਦ્વੈਤ ਭਾਗ ਲੱਗੇ, ਦੂਜਾ ਪਹਿਰ ਉਹਨਾਂ ਉਮਰ ਦਾ, ਇਹ ਦੁਬਿਧਾ 'ਚ ਹੀ ਲੱਗੇ ਹੁੰਦੇ ਦੂਜੇ ਪਹਿਰ 'ਚ ਉਮਰ 'ਚ ਅਵਸਥਾ 'ਚ।
ਤੀਜਾ ਪਹਿਰਾ ਰੈਣ ਕਾ ਵਣਜਾਰਿਆ ਮਿੱਤਰਾ।
ਤੀਜਾ ਪਹਿਰ ਹੁਣ ਘਰ ਦੀ ਜਵਾਨੀ ਆ ਗਈ, ਤੀਜਾ ਉਮਰ ਦਾ ਹਿੱਸਾ ਆ ਗਿਆ ਜੀ ਵਣਜਾਰੇ ਮਿੱਤਰ।
ਹਰ ਹੰਸ ਉਲਟੇ ਆਏ।
ਹਰ ਵੇਲੇ ਹੰਸ ਫਿਰਦਾ ਹੈ, ਸਿਰ ਦੇ ਉੱਤੇ ਤੇਰੇ ਹੰਸ ਪਹੁੰਚ ਚੁੱਕੇ ਕੇਸ ਜਿਹੜੇ ਹੈ, ਇਹ ਹੰਸਾਂ ਵਾਂਗੂ ਆ ਕੇ ਵੀ ਵਿਸ਼ੇਸ਼ ਕਰਕੇ ਵਿਸ਼ੇਸ਼ ਕਰਕੇ ਆਲਮ ਤੇ ਸਾਰੇ ਹੀ ਧੋਲੇ ਹੋ ਗਏ, ਕਾਲੇ ਰਹੇ ਹੀ ਕੇਸ। ਇਹ ਵਿਸ਼ੇਸ਼ ਕਰਕੇ ਧੋਲੇ ਹੋਣ ਦਾ ਮਤਲਬ ਹੈ।
ਜੋਬਨ ਘਟੈ ਵਣਜਾਰੈ।
ਵੇਖਦਾ ਰਹਿੰਦਾ ਸ਼ੀਸ਼ੇ 'ਚ ਮੇਰੇ ਇੱਕ ਅੱਧਾ ਹੀ ਧੋਲਾ ਆਇਆ ਜੀ ਤਾਂ, ਪਰ ਸਿਰ ਦੇ ਉੱਤੇ ਆ ਕੇ ਹੰਸ ਚਿੱਟੇ ਕੇਸ ਸੀ, ਆ ਕੇ ਲੱਖ ਦੇ ਉੱਪਰ ਪਏ ਹਨ, ਇਹ ਮਾਨ ਸਰੋਵਰ ਘਰ ਉੱਪਰ ਪੈਂਦੇ ਆ।
ਜੋਬਨ ਘਟੈ ਜਰੂਆ ਗਿਣੈ ਵਣਜਾਰਿਆ ਮਿੱਤਰਾ।
ਦੇਖ ਦੇਖ ਤੂੰ ਬੰਜਾਰੇ ਮਿੱਤਰਾ, ਜਵਾਨੀ ਜਿਹੜੀ ਹੈ ਇਹ ਤੇਰੀ ਘਟਦੀ ਜਾ ਰਹੀ ਹੈ, ਤੇ ਬੁਢੇਪਾ ਤੈਨੂੰ ਜਿੱਤੀ ਜਾਂਦਾ ਹੈ, ਸਰੀਰ ਤੇਰਾ ਕਮਜ਼ੋਰ ਹੁੰਦਾ ਜਾ ਰਿਹਾ ਹੈ।
ਆਮ ਘਟੈ ਦਿਨ ਜਾਏ।
ਆਮ ਉਮਰ ਘਟਦੀ ਜਾਂਦੀ ਹੈ, ਦਿਨ ਤੇਰੇ ਜਿੰਨੇ ਜਨਮੀ ਗੰਧ ਸੁਖ ਵਦਾ ਹੋਤ ਹੈ, ਇਤਨਾ ਕੋਲੋਂ ਜਾਣਾ ਜੇ ਦਿਨ ਉਮਰ ਘਟਦਾ ਹੈ, ਉਹ ਤੇਰੀ ਉਮਰ ਘਟਦੀ ਜਾਂਦੀ ਹੈ, ਦਿਨ ਜਦੋਂ ਗੁਜ਼ਰਦੇ ਜਾ ਰਹੇ ਹੈ। ਗੁਰ ਬਿਨ ਆਵੈ ਸੁਰਤ ਨ ਜਾਹੀ, ਕਰਨਾ ਕੂਚ ਰਹਿਣ ਫਿਰ ਨਾਹੀ।
ਅੰਤ ਕਾਲ ਪਛਤਾਤੀ ਅੰਧ ਹੋਏ।
ਇਹ ਗਿਆਨੀਆਂ, ਅੰਤ ਦਾ ਜਦੋਂ ਸਮਾਂ ਹੈ ਬੜਾ ਪਸ਼ਚਾਤਾਪ ਕਰੂਗਾ ਤੂੰ,
ਜਾ ਜਮ ਪਕੜ ਚਲਾਇਆ।
ਜਦੋਂ ਜਮਨ ਪਕੜ ਕੇ ਤੈਨੂੰ ਲਿਆ।
ਸਭ ਕੁਝ ਆਪਣਾ ਕਰ ਕਰ ਰਾਖਿਆ।
ਹੁਣ ਤਾਂ ਮੇਰਾ ਮੇਰਾ ਕਰਕੇ ਪੁਰਾਣੀਆਂ ਚੀਜ਼ਾਂ ਨੂੰ ਵੀ ਆਪਣੀਆਂ ਬਣਾ ਬਣਾ ਕੇ ਰੱਖੀ ਜਾਂਦਾ ਹੈ।
ਖਿਨ ਮੈਂ ਭਇਆ ਪਰਾਇਆ।
ਇੱਕ ਸਮੇਂ 'ਚ ਤੇਰਾ ਸਰੀਰ ਵੀ ਬੇਗਾਨਾ ਹੋ ਜਾਏਗਾ, ਸਾਰੇ ਪਦਾਰਥ ਵੀ ਤੇਰੀਆਂ ਜਿਹੜੀਆਂ ਚੀਜ਼ਾਂ ਪੁਰਾਣੀਆਂ ਹੋ ਜਾਣਗੀਆਂ, ਜਿਹੜਾ ਖੋਹ ਲਏਗਾ, ਖਿੱਚ ਲਏਗਾ, ਲੁੱਟ ਲਏਗਾ, ਉਹੀ ਮਾਲਕ ਬਣ ਬੈਠੇਗਾ।
ਕਰਦੀ ਗਈ ਸਿਆਣਪ।
ਜਦੋਂ ਸਭ ਤੇਰੀ ਬੁੱਧ ਜਿਹੜੀ ਉਹ ਵਿਸਰਜਨ ਹੋ ਗਈ, ਦੁਨੀਆ ਹੋ ਗਈ, ਅਤੇ ਸਿਆਣਪ ਜਿਹੜੀ ਸੀ ਤੇਰੀ ਸ਼ਾਸਤਰਾਂ ਦੀ, ਗਿਆਨ ਦੀ, ਵਕਾਲਤ ਦੀ, ਡਾਕਟਰ ਪੁਣੇ ਦੀ, ਉਹ ਸਿਆਣਪ ਵੀ ਚਲੀ ਗਈ।
ਕਰ ਅਵਗਣ ਪਛਤਾਏ।
ਔਗਣਾਂ ਨੂੰ ਕਰਕੇ ਪਛਤਾਵਾ ਹੀ ਪੱਲੇ ਰਹਿ ਗਿਆ ਵੀ ਮੈਂ ਇੰਨੇ ਔਗਣ ਕਾਹਨੂੰ ਕਰਨੇ ਸੀ, ਜੇ ਮੈਨੂੰ ਦੰਡ ਵੀ ਮਿਲਣਾ ਸੀ, ਮੈਨੂੰ ਉਹਦੀ ਸਜ਼ਾ ਵੀ ਮਿਲਣੀ ਸੀ, ਫਿਰ ਪਛਤਾਵੇ ਨਾਲ ਕੀ ਬਣਦਾ ਹੈ, ਉਹਦਾ ਦੰਡ ਭੋਗਣਾ ਹੀ ਪਵੇਗਾ।
ਕਹੋ ਨਾਨਕ ਪ੍ਰਾਣੀ ਤੀਜੈ
ਸਤਿਗੁਰ ਨਾਨਕ ਦੇਵ ਜੀ ਕਹਿੰਦੇ ਹੋਏ ਪਹਿਰੇ ਧਾਰੀ ਜੀਵ, ਉਹ ਤੀਜੇ ਉਮਰ ਦੇ ਪਹਿਰੇ ਹਿੱਸੇ ਵਿੱਚ
ਪ੍ਰਭ ਚੇਤੇ ਲਿਵ ਲਾਇ।
ਵਾਹਿਗੁਰੂ ਨੂੰ ਚੇਤੇ ਕਰ, ਬਿਰਤੀ ਨੂੰ ਜੋੜ ਕੇ ਤੇਰੇ ਭਾਗ ਦੇ ਹਨ।
ਚੌਥਾ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ,
ਇਹ ਜੀਵ ਰੂਪੀ ਬੰਜਾਰੇ ਮਿੱਤਰ, ਚੌਥਾ ਪਹਿਰ ਜਦੋਂ ਰਾਤ ਉਮਰ ਦਾ ਆਵੇਗਾ,
ਬਿਰਧ ਭਇਆ ਤਨ ਖੀਣ।
ਉਦੋਂ ਬੁਢੇਪਾ ਆ ਜਾਏਗਾ, ਸਰੀਰ ਤੇਰਾ ਖੀਣ ਨਾਸ ਹੋ ਜਾਏਗਾ, ਕਮਜ਼ੋਰ ਹੋ ਜਾਏਗਾ।
ਅੱਖੀ ਅੰਧ ਨਾ ਦੀਸਈ ਵਣਜਾਰਿਆ ਮਿੱਤਰਾ,
ਇਹ ਜੀਵ ਰੂਪੀ ਬੰਜਾਰੇ ਮਿੱਤਰ, ਅੱਖਾਂ ਤੋਂ ਅੰਨ੍ਹਾ ਹੋ ਜਾਏਗਾ, ਤੇ ਉਹ ਦਿਸੇਗਾ ਨਹੀਂ ਕੁਝ ਵੀ, ਕੋਲੇ ਆਏ ਨੂੰ ਨਹੀਂ ਸਿਆਣ ਸਕੇਗਾ।
ਕੰਨੀ ਸੁਣੈ ਨਾ ਵੈਣ।
ਕੰਨਾਂ ਤੇਰੀਆਂ ਬੋਲਾ ਹੋ ਜਾਏਗਾ, ਬਚਨ ਨਹੀਂ ਤੈਨੂੰ ਸੁਣੇਗਾ, ਹਾਕ ਮਾਰੀ ਨਹੀਂ ਸੁਣੇਗੀ।
ਅੱਖੀ ਅੰਧ ਜੀਭ ਰਸ ਨਾਹੀ,
ਉਹ ਅੱਖਾਂ ਤੇਰੀਆਂ ਨਿਗਾਹ ਤੋਂ ਹੀਣੀਆਂ ਨਹੀਂ ਹੋ ਜਾਣਗੀਆਂ। ਜ਼ਬਾਨ ਵਿੱਚ ਉਸ ਵੇਲੇ ਰਸ ਰਸਾ ਤੇ ਰਸ ਲੈਣ ਦੀ ਸ਼ਕਤੀ ਨਹੀਂ ਰਹੇਗੀ, ਰਸ ਲੈਣ ਦੀ ਸ਼ਕਤੀ ਟੁੱਟ ਜਾਏਗੀ। ਤੇ ਜ਼ਬਾਨ ਵਿੱਚ ਰਸ ਵਾਲੇ ਬਚਨ, ਪ੍ਰੇਮ ਵਾਲੇ ਬਚਨ ਫੇਰ ਨਹੀਂ ਨਿਕਲਣੇ, ਉਹਦੇ ਵੀ ਸੜੇ ਬਚਨ ਕੱਢੇਗਾ, ਗਾਲਾਂ ਤੋਂ ਬਿਨਾਂ, ਝਗੜੇ ਤੋਂ ਬਿਨਾਂ ਤੇਰੇ ਮੂੰਹੋਂ ਕੁਝ ਵੀ ਨਹੀਂ ਨਿਕਲਣਾ। ਇਹੀ ਜਿਹੀ ਹਾਲਤ ਸੀਗੀ।
ਰਹੇ ਪਰਾਕੋ ਤਾਣਾ।
ਉਸ ਵੇਲੇ ਪਰਾਕੋ ਜਿਹੜਾ ਪੂਰਬਲਾ ਜਵਾਨੀ ਦਾ ਤਾਣ ਸੀ, ਕਈ ਕਈ ਸਾਲਾਂ ਦੇ ਨਾਲ ਕਦਮਾਂ ਤੋਂ ਚੱਲਿਆ ਜਾਂਦਾ ਸੀ, ਦਰੱਟੇ ਮਾਰ ਮਾਰ ਕੇ ਕਈ ਕਈ ਹੱਥ ਚੱਲਿਆ ਜਾਂਦਾ ਸੀ। ਉਹ ਤਰਾਕਾ ਜਵਾਨੀ ਵਾਲਾ ਪੂਰਬਲਾ ਤਾਣ ਬਲ ਜਿਹੜਾ ਉਹ ਰਹਿ ਜਾਏਗਾ। ਅਤੇ ਪ੍ਰਾਕ ਨੂੰ ਇੰਦਰੀਆਂ ਦਾ ਜਿਹੜਾ ਬਲ ਹੈ, ਵੇਖਣ ਦਾ, ਸੁਣਨ ਦਾ, ਸੁੰਘਣ ਦਾ, ਉਹ ਵੀ ਰਹਿ ਜਾਏਗਾ। ਪਰਾਕੇ ਨਾਲ ਕਿਰਾਇਆਂ ਤੇ ਬਲ, ਕੋਈ ਮੋਢਾ ਫੜ ਕੇ ਤੁਰੇ ਇਹ ਤਾਂ ਤੁਰਿਆ ਜਾਊ, ਹੱਥ ਪਕੜੇ ਤਾਂ ਤੁਰਿਆ ਜਾਊ। ਉਹ ਪਹਿਲਾ ਜਿਹੜਾ ਬਲ ਹੈ ਨਾ ਜਵਾਨੀ ਵਾਲਾ, ਉਹ ਮਨੁੱਖ ਤੋਂ ਰਹਿ ਜਾਏਗਾ ਤੇ ਕੁਝ ਨਹੀਂ ਹੋ ਸਕਣਾ। ਉਹ ਵੇਲੇ ਅੱਗ ਦੇ ਕੁੱਤਿਆਂ ਸੈ ਕੋਹਾਂ ਥੀਓ, ਪਾਣੀ ਦਾ ਲੋਟਾ ਵੀ ਸੈਂਕੜੇ ਕੋਹਾਂ ਤੇਰੇ ਤੇ ਚੱਕਣਾ ਪ੍ਰਤੀ ਪਊ, ਐਡਾ ਬਲ ਤੇਰਾ ਰਹਿ ਜਾਏਗਾ ਪਹਿਲਾ।
ਗੁਣ ਅੰਤਰ ਨਾਹੀ ਸੁਖ ਪਾਵੈ,
ਤੇਰੇ ਅੰਦਰ ਗੁਣ ਕੋਈ ਵੀ ਗੁਣ ਨਹੀਂ, ਸੁੱਖ ਤੂੰ ਕਿਵੇਂ ਪਾਵੇ?
ਮਨਮੁਖ ਆਵਣ ਜਾਣਾ।
ਇਸ ਕਰਕੇ ਮਨ ਨੂੰ ਮੁਖੀ ਕੀਤਾ ਹੋਇਆ, ਜਿਵੇਂ ਤੇਰਾ ਮਨ ਕਹਿੰਦਾ ਉਵੇਂ ਤੂੰ ਕਰਦਾ, ਕਾਹੇ ਚੀਜ਼ ਕਹੈ ਮਨ ਭਾਵਦ। ਇਸ ਪ੍ਰਕਾਰ ਤੇਰਾ ਆਉਣਾ ਜਾਣਾ, ਜੰਮਣਾ ਮਰਨਾ ਹੀ ਬਣਦਾ ਰਹੇਗਾ।
ਖੜ ਪੱਕੀ ਤੁਰ ਭੱਜੈ ਬਿਨਸੈ,
ਜਦੋਂ ਖੇਤੀ ਪੱਕ ਜਾਂਦੀ ਹੈ, ਉਦੋਂ ਕੁੜ ਜਾਂਦੀ ਹੈ, ਕੁੱਬੀ ਹੋ ਜਾਂਦੀ ਹੈ, ਫਿਰ ਨਾਲੀ ਭੱਜ ਜਾਂਦੀ ਹੈ, ਅੰਤ ਨੂੰ ਉਹ ਨਾਸ ਹੋ ਜਾਂਦੀ ਹੈ।
ਆਏ ਚੱਲੈ ਕਿਆ ਮਾਣ।
ਇਹਨੂੰ ਜੀਵ ਜਦੋਂ ਖੇਤੀ ਕਰਦੀ, ਬਿਰਧ ਅਵਸਥਾ ਆ ਗਈ, ਉਦੋਂ ਕੁੱਬਾ ਹੋ ਜਾਏਗਾ ਤੂੰ ਹਰ ਪੱਕੀ।
ਖੜ ਪੱਕੀ ਤੁਰ ਭੱਜੈ ਬਿਨਸੈ,
ਉਸ ਵੇਲੇ ਤੂੰ ਖੇਤੀ ਪੱਕੀ ਦੀ ਜਿਹੜੀ ਬਿਰਧ ਅਵਸਥਾ ਤੈਨੂੰ ਆ ਕੇ ਪ੍ਰਾਪਤ ਹੋਵੇਗੀ, ਕੁੜ ਜਾਏਗਾ, ਕੁੱਬਾ ਹੋ ਜਾਏਗਾ, ਫਿਰ ਭੱਜ ਜਾਏਗਾ ਮੰਜੀ ਤੇ ਰੋਗੀ ਹੋ ਕੇ ਡਿੱਗ ਪਵੇਗਾ, ਅੰਤ ਨੂੰ ਬਿਨਸੈ, ਸਰੀਰ ਨਾਸ ਹੋ ਜਾਏਗਾ।
ਆਏ ਚੱਲੈ ਕਿਆ ਮਾਣ।
ਆਏ ਸੀ ਦੁਨੀਆ 'ਚ ਜਨਮ ਧਾਰ ਕੇ ਚਲੇ ਗਏ, ਕਾਹਦਾ ਮਾਣ ਹੈ, ਕੁਝ ਵੀ ਨਾ ਖੱਟਿਆ, ਇਹੀ ਜਿਹੀ ਹਾਲਤ ਹੋ ਗਈ।
ਕਹੋ ਨਾਨਕ ਪ੍ਰਾਣੀ ਚੌਥਾ ਪਹਿਰੈ,
ਸਤਿਗੁਰੂ ਨਾਨਕ ਕਹਿੰਦੇ ਹੋ ਪ੍ਰਾਹੁਣਾ ਧਾਰੀ ਜੀ, ਉਮਰ ਦੇ ਚੌਥੇ ਪਹਿਰ ਹਿੱਸੇ ਵਿੱਚ
ਗੁਰਮੁਖ ਸ਼ਬਦ ਪਛਾਨ।
ਜਿਹੜੇ ਗੁਰਮੁਖ ਉਹ ਸ਼ਬਦ ਦੀ ਪਛਾਣ ਕਰਦੇ ਹੈ। ਤੂੰ ਵੀ ਗੁਰਮੁਖਾਂ ਦੁਆਰਾ ਗੁਰਾਂ ਦੇ ਸ਼ਬਦ ਦੇ ਉਪਦੇਸ਼ ਦੀ ਪਛਾਣ ਕਰ, ਧਾਰਨ ਕਰ।
ਓੜਕ ਆਇਆ ਤਿਨ ਖਾਇਆ ਤਿਨ ਖਾਇਆ ਵਣਜਾਰਿਆ ਮਿੱਤਰਾ।
ਮਹਾਰਾਜ ਸਾਹਿਬ ਦੇਖਿਆ ਜੀ ਇਹ ਪੂਰੇ ਕਰਦੇ ਹੋਏ ਪੰਜਵੀਂ ਪੌੜੀ ਵਿੱਚ ਹੋਰ ਰਚਦੇ ਹੈ। ਹੋਰ ਕਾਲਾ ਤੈਨੂੰ ਸਾਹ ਤੋਂ ਬਣਜਾਰਿਆ ਮਿੱਤਰਾ, ਇਹ ਜੀਵ ਕੀ ਬਣਜਾਰਿਆ ਮਿੱਤਰਾ, ਜਿਹੜੇ ਤੈਨੂੰ ਸਾਹ ਦਿੱਤੇ ਸੀ ਵਾਹਿਗੁਰੂ ਨੇ, ਉਹਦਾ ਓੜਕ ਜਦੋਂ ਸਿਰਾ ਆ ਗਿਆ,
ਜਰ ਜਰਵਾਣਾ ਤਨ।
ਉਸ ਵੇਲੇ ਜਰ ਬੁਢੇਪਾ ਜਰਵਾਣਾ ਬਲ ਵਾਲਾ ਤੇਰੇ ਕੰਧ ਵਿੱਚ ਕੰਧੇ ਤੇ ਆ ਕੇ ਹਾਕ ਮਾਰੇ ਤਾਂ ਤਕੜਾ ਹੋ ਜਾ। ਜਰਾ ਹਾਕ ਦੀ ਸਭ ਮਤ ਥਾਕੀ, ਉਦੋਂ ਸਾਰੀ ਅਕਲ ਤੇਰੀ ਨਾਸ ਹੋ ਗਈ ਜਦੋਂ ਬੁਢੇਪੇ ਆ ਕੇ ਹਾਕ ਮਾਰੀ। ਉਹ ਬਲ ਵਾਲਾ ਜਿਹੜਾ ਜੰਗ ਰੂਪ ਹੈ, ਪਹਿਲਾਂ ਜਰਵਾਣਾ ਬੁਢੇਪਾ ਹੈ ਨਾ ਬਲ ਵਾਲਾ, ਜਦ ਬੁਢੇਪੇ ਦਾ ਬਾਣਾ ਜਦੋਂ ਤੇਰੇ ਕੰਨੇ ਆ ਚੜੇਗਾ ਉਦੋਂ ਕਮਜ਼ੋਰ ਹੋ ਜਾਏਗਾ। ਜਰਵਾਣਾ ਬਲ ਵਾਲਾ ਝੋਟੇ ਤੇ ਸਵਾਰ ਹੋਣ ਵਾਲਾ ਜਮ ਹੈ, ਝੋਟੇ ਨੂੰ ਅੜਾਉਣ ਵਾਲਾ ਜਿਹੜਾ ਜਮ ਹੈ, ਉਹ ਜਦੋਂ ਤੇਰੇ ਕੰਨੇ ਤੇ ਬਲੀ ਆ ਜਾਵੇਗਾ,
ਇਕ ਰਤੀ ਗੁਣ ਨਾ ਸਮਾਣਿਆ ਵਣਜਾਰਿਆ ਮਿੱਤਰਾ।
ਉਦੋਂ ਤੈਨੂੰ ਉਹ ਕਹੇਗਾ ਤੈਂ ਕੋਈ ਵੀ ਗੁਣ ਨਹੀਂ ਧਾਰਨ ਕੀਤਾ, ਇੱਕ ਗੁਣ ਵੀ ਇਹ ਨਹੀਂ ਕੋਈ ਬੰਜਾਰੇ ਮਿੱਤਰ, ਤੇਰੇ ਅੰਦਰ ਰੱਤੀ ਜਿੰਨਾ ਵੀ ਨਹੀਂ ਸਮਾਇਆ ਥੋੜਾ ਵੀ।
ਅਵਗਣ ਖੜਕਣ ਬੰਨ।
ਉਹ ਤੇਰੇ ਅੰਦਰ ਹੀ ਔਗੁਣ ਹੀ ਔਗੁਣ ਹੈ। ਲੋਕ ਔਗੁਣਾਂ ਕੀ ਬੰਨੇ ਗੰਠੜੀ, ਗੁਣ ਨਾ ਲਿਹਾਜੈ ਕੋਏ। ਉਸ ਵੇਲੇ
ਅਵਗਣ ਖੜਕਣ ਬੰਨ।
ਔਗੁਣਾਂ ਕਰਕੇ ਤੈਨੂੰ ਖੜਕ ਨੂੰ ਲੈ ਜਾਣਗੇ, ਮਾਝੇ ਦੀ ਬੋਲੀ ਹੈ, ਬੰਨ ਕਰਕੇ ਕੌਡੀ ਕਰਕੇ ਲੈ ਜਾਣਗੇ।
ਗੁਣ ਸੰਜਮ ਗਾਵੈ ਚੋਟ ਨਾ ਖਾਵੈ।
ਜੇ ਤੇਰੇ ਅੰਦਰ ਕੋਈ ਗੁਣ ਹੋਣ ਸਤ ਸੰਤੋਖ, ਸੰਜਮ ਇੰਦਰੀਆਂ ਦਾ ਰੁਕਿਆ ਹੋਇਆ ਹੋਵੇ ਅਤੇ ਉਹਨਾਂ ਗੁਣਾਂ ਦੇ ਸਹਿਜ ਜਾਵੇ, ਜੇ ਜਮਾਂ ਦੀਆਂ ਚੋਟਾਂ ਸੱਟਾਂ ਨਹੀਂ ਖਾ ਸਕਦਾ।
ਨਾ ਤਿਸ ਜੰਮ ਜੰਮਣ ਮਰਨ।
ਉਸ ਪੁਰਖ ਨੂੰ ਨਹੀਂ ਫਿਰ ਜੰਮਣ ਦਾ ਦੁੱਖ, ਨਾ ਫਿਰ ਵਾਰ ਵਾਰ ਉਹ ਮਰੇਗਾ, ਮੁਕਤ ਹੋ ਜਾਏਗਾ।
ਕਾਲ ਜਾਲ ਜਮ ਜੇ ਨਾ ਤਾਕੈ।
ਜਿਹੜਾ ਕਾਲ ਹੈ ਜਾਲ ਪਾ ਕੇ ਜਨਮ ਦਾ ਜਨਮ ਦਾ ਕਾਲ ਤੇ ਮ੍ਰਿਤੂ ਦਾ ਕਾਲ, ਤੇ ਜਮ ਜਿਹੜਾ ਅੰਤ ਦੇ ਵੇਲੇ ਜਮ ਕਾਲ ਜਾਲ ਪਾ ਕੇ ਜੋ ਪਾੜ ਨਹੀਂ ਸਕੇਗਾ।
ਭਾਈ ਭਗਤ ਭੈ ਕਰਨਾ।
ਉਹ ਪ੍ਰੇਮਾ ਭਗਤੀ ਭੈ ਦੇ ਸਰੂਪ ਹੋ ਕੇ ਜੋ ਕਰੇਗਾ, ਫਿਰ ਕਰਨਾ ਹੋਵੇਗਾ ਦੁਨੀਆ ਤੋਂ ਤੇਰਾ।
ਸਭ ਸੇਤੀ ਜਾਵੈ ਸਹਿਜ ਸਮਾਵੈ।
ਇਸ ਦੁਨੀਆ ਤੋਂ ਵੀ ਇੱਕ ਦੇ ਸਾਹਿਬ ਜਾਵੇਗਾ, ਦੁਨੀਆ ਰੋਵੇਗੀ, ਤੂੰ ਹੱਸਦਾ ਜਾਵੇਗਾ ਮਹਾਰਾਜ ਦਰਗਾਹ ਵਿੱਚ, ਤੇਰੇ ਨਾਲ ਲੋਕ ਫਰਾਹ ਕਰਨਗੇ। ਸਭ ਛੇਤੀ ਜਾਵੇ, ਇੱਕ ਦੇ ਸਾਹਿਬ ਜਦੋਂ ਜਾਵੇਗਾ, ਫਿਰ ਸਾਹਿਬ ਮਹਾਰਾਜ ਦੇ ਸਰੂਪ ਦੀ ਸ਼ਾਂਤੀ ਨਾਲ ਜਾ ਕੇ ਭੇਟ ਹੋਵੇਗਾ।
ਸਹਿਜ ਸਮਾਵੈ।
ਜਿਵੇਂ ਸੱਪ ਕੰਨ ਛੱਡ ਜਾਂਦਾ ਐ ਦੇਹ ਨੂੰ ਛੱਡ ਕੇ ਨਿਰਲੇਪ ਹੋ ਜਾਏਗਾ। ਇਹ ਹਾਥੀ ਆਪਦੇ ਸੁੰਡ ਤੋਂ ਮਾਲਾ ਛੱਡ ਦੇਵੇ, ਐ ਤੂੰ ਨਿਰਲੇਪ ਹੋ ਜਾਏਗਾ, ਉਹਨੂੰ ਖੇਦ ਨਹੀਂ ਕੋਈ ਹੋਵੇਗਾ।
ਸਗਲੇ ਤੀਰਥ ਮਿਟਾਵੈ।
ਸਾਰੇ ਦੁੱਖਾਂ ਨੂੰ ਭਾਈ ਆਪਦਿਆਂ ਨੂੰ ਵੀ ਜਿਹੜੇ ਤੇਰੀ ਸੰਗਤ ਕਰਨਗੇ ਉਹਨਾਂ ਦੇ ਵੀ ਮਿਟਾ ਦੇਗਾ, ਅਰਦਾਸ ਕਰਕੇ ਬਖਸ਼ਾ ਲਵੇਗਾ।
ਕਹੋ ਨਾਨਕ ਪ੍ਰਾਣੀ ਗੁਰਮੁਖ ਛੂਟੈ,
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਉਹ ਗੁਰਮੁਖ ਬਣ ਕੇ ਹੇ ਪ੍ਰਾਣਾਂ ਪਿਆਰੀ ਜੀਵ, ਤੂੰ ਛੁੱਟ ਸਕਦਾ, ਮੁਕਤ ਹੋ ਸਕਦਾ ਹੈ।
ਸਾਚੇ ਤੇ ਪਤ ਪਾਵੈ।
ਸੱਚੇ ਪਰਮੇਸ਼ਰ ਦੇ ਨਾਮ ਕਰਕੇ, ਸੱਚੇ ਸਤਿਗੁਰਾਂ ਦੀ ਸ਼ਰਨ ਕਰਕੇ, ਸੱਚੇ ਵਾਹਿਗੁਰੂ ਤੋਂ ਇੱਜ਼ਤ ਪਾਵੇਗਾ ਬ੍ਰਹਮ ਗਿਆਨੀ ਆਪ ਪਰਮੇਸ਼ਰ। ਇਸ ਪ੍ਰਕਾਰ ਭਾਈ ਤੂੰ ਮੁਕਤ ਹੋ ਸਕੇਗਾ।
ਪਤ ਸੇਤੀ ਜਾਵੈ ਸਹਿਜ ਸਮਾਵੈ, ਸਗਲੇ ਦੂਖ ਮਿਟਾਵੈ। ਕਹੋ ਨਾਨਕ ਪ੍ਰਾਣੀ ਗੁਰਮੁਖ ਛੂਟੈ, ਸਾਚੇ ਤੇ ਪਤ ਪਾਵੈ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ। ਸਾਧ ਸੰਗਤ ਜੀ, ਚੌਵੀ ਫੱਗੇ ਵਾਲੇ ਦਿਨ ਅੰਮ੍ਰਿਤ ਪ੍ਰਚਾਰ ਵੀ ਹੋਵੇਗਾ। ਜਿਨ੍ਹਾਂ ਵਿਰਾਸੀਆਂ ਨੇ ਗੁਰੂ ਸਾਹਿਬ ਦਾ ਅੰਮ੍ਰਿਤ ਛਕ ਕੇ ਰਹਿਤ ਰੱਖਣੀ ਹੈ, ਸ਼ਰਾਬ ਨਹੀਂ ਪੀਣੀ ਕੋਈ ਆਪਣੀ ਜ਼ਿੰਦਗੀ ਵਿੱਚ, ਚੋਰੀ ਜਾਰੀ ਤੋਂ ਬਚ ਕੇ ਰਹਿਣਾ, ਉਹ ਭਾਈ ਨਾਰੀ ਭਾਈ ਆਪਣੇ ਕਕਾਰਾਂ ਦੀ ਤਿਆਰੀ ਕਰ ਛੱਡੋ ਅੱਜ ਤੋਂ। ਉਸ ਦਿਨ ਅੰਮ੍ਰਿਤ ਪ੍ਰਚਾਰ ਹੋ ਕੇ ਗੁਰੂ ਸਾਹਿਬ ਦੀ ਕਿਰਪਾ ਦੁਆਰਾ ਗੁਰੂ ਕੇ ਜਹਾਜ਼ ਤੇ ਚੜ੍ਹ ਕੇ ਸੰਗਤ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਗੁਰੂ।